बिस्मिल्लाहिर्रहमानिर्रहीम। एक दो जख्म नहीं, एक दो जख्म नहीं, जिस्म है पूरा छलनी, दर्द बेचारा परेशान है कहां से उठे।
ਉਠਾਓ ਜੀ, ਉਠਾਓ ਦਰਦ, ਇੱਥੇ ਹੱਲ ਕੱਢਣਾ ਆਪਾਂ, ਦਰਦ ਉਠਾਓ।
ਪੰਜਾਬੀ ਮੇਰੀ ਮਾਂ ਬੋਲੀ ਹੈ। ਪੰਜਾਬੀ ਨੂੰ ਪ੍ਰਫੁੱਲਤ ਕਰਨ ਲਈ ਸਾਨੂੰ ਹਰ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਹਨ। ਉਰਦੂ ਮੇਰੀ ਮਹਿਬੂਬਾ ਹੈ
ਕੀ ਬਾਤ!
ਔਰ ਮੇਰੀ ਮਹਿਬੂਬਾ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ। ਸਰਕਾਰੀ ਕਾਲਜ ਮਲੇਰਕੋਟਲਾ ਵਿੱਚ ਉਰਦੂ ਦੇ ਪੰਜ ਪ੍ਰੋਫੈਸਰ ਸਨ, ਜਿਨ੍ਹਾਂ ਵਿੱਚੋਂ ਤਿੰਨ ਪੋਸਟਾਂ ਬਦਲ ਕੇ ਹੋਰ ਸਬਜੈਕਟਾਂ ਨੂੰ ਦੇ ਦਿੱਤੀਆਂ ਗਈਆਂ ਹਨ। ਕਿਰਪਾ ਕਰਕੇ ਉਹਨਾਂ ਨੂੰ ਬਹਾਲ ਕੀਤਾ ਜਾਵੇ। ਔਰ ਬੀਐਡ ਕਾਲਜ, ਸਰਕਾਰੀ ਬੀਐਡ ਕਾਲਜ ਦੇ ਵਿੱਚ ਇੱਕ ਪੋਸਟ ਸੀ ਉਰਦੂ ਦੀ, ਉਹ ਵੀ ਦੂਸਰੇ ਸਬਜੈਕਟ ਦੇ ਵਿੱਚ ਕਨਵਰਟ ਕਰ ਦਿੱਤੀ ਗਈ। ਸਰਕਾਰੀ ਗਰਲਜ਼ ਕਾਲਜ ਦੇ ਵਿੱਚ ਇੱਕ ਪੋਸਟ ਸੀ, ਉਹ ਵੀ ਦੂਸਰੇ ਸਬਜੈਕਟ ਦੇ ਵਿੱਚ ਬਦਲ ਦਿੱਤੀ ਗਈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਰਦੂ, ਅਰਬੀ, ਫਾਰਸੀ ਦੇ ਬਹੁਤ ਸਾਰੇ ਅਲਫਾਜ਼ ਹਨ। ਉਰਦੂ ਉਹ ਭਾਸ਼ਾ ਹੈ ਜਿਸ ਨੇ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਦਿੱਤਾ, ਪਰ ਅੱਜ ਮੈਂ ਦੇਖ ਰਿਹਾ ਹਾਂ ਕਿ ਉਰਦੂ ਜ਼ੁਬਾਨ ਦੇ ਨਾਲ ਇਨਸਾਫ ਨਹੀਂ ਕੀਤਾ ਜਾ ਰਿਹਾ। ਉਰਦੂ ਉਹ ਜ਼ੁਬਾਨ ਹੈ ਜਿਸ ਨੇ ਕੰਵਰ ਮਹਿੰਦਰ ਸਿੰਘ ਬੇਦੀ ਸਾਹਰ ਵਰਗੇ, ਜਿਸ ਨੇ ਪ੍ਰਿੰਸੀਪਲ ਤਖਤ ਸਿੰਘ ਵਰਗੇ, ਅਜੀਤ ਸਿੰਘ ਹਸਰਤ ਵਰਗੇ, ਜਿਸ ਨੇ ਮੁੰਸ਼ੀ ਪ੍ਰੇਮ ਚੰਦ ਵਰਗੇ, ਜਿਸ ਨੇ ਕ੍ਰਿਸ਼ਨ ਚੰਦਰ ਵਰਗੇ ਲਿਖਾਰੀ ਪੈਦਾ ਕੀਤੇ, ਜਿਸ ਨੇ ਫੈਜ਼ ਅਹਿਮਦ ਫੈਜ਼, ਸਾਹਿਰ ਲੁਧਿਆਣਵੀ, ਅਲਾਮਾ ਇਕਬਾਲ, ਮਿਰਜ਼ਾ ਗਾਲਿਬ ਵਰਗੇ ਨਾਮਵਰ ਸ਼ਖਸੀਅਤ ਦਾ ਨਾਮਵਰ ਸ਼ੋਰਾ ਪੈਦਾ ਕੀਤੇ।
ਤੁਹਾਡੀ ਗੱਲ ਆ ਗਈ।
ਮੈਂ ਅਪੀਲ ਕਰਾਂਗਾ, ਬੇਨਤੀ ਕਰਾਂਗਾ, ਗੁਜ਼ਾਰਿਸ਼ ਕਰਾਂਗਾ ਕਿ ਉਰਦੂ ਜ਼ੁਬਾਨ ਨੂੰ ਉਹਦਾ ਬਣਦਾ ਹੱਕ ਦਿੱਤਾ ਜਾਵੇ। ਜਿਹੜੀਆਂ ਉਰਦੂ ਦੀਆਂ ਪੋਸਟਾਂ ਅੱਜ ਤੋਂ ਚਾਲੀ ਸਾਲ ਪਹਿਲਾਂ ਮਲੇਰਕੋਟਲੇ ਕਾਲਜ ਦੇ ਵਿੱਚ ਦਿੱਤੀਆਂ ਗਈਆਂ ਸੀ, ਉਹਨਾਂ ਨੂੰ convert ਹੋਰ ਸਬਜੈਕਟਾਂ ਵਿੱਚ ਕੀਤਾ ਗਿਆ, ਉਹਨਾਂ ਨੂੰ ਮੁੜ ਬਹਾਲ ਕੀਤਾ ਜਾਵੇ ਔਰ ਉਰਦੂ ਨੂੰ ਉਹਦਾ ਬਣਦਾ ਹੱਕ ਦਿੱਤਾ ਜਾਵੇ।
Thank you, thank you ਮਾਨਯੋਗ ਵਿਧਾਇਕ ਸਾਹਿਬ, thank you, thank you, thank you.
ਇਹ
ਅਗਲੀ, ਹਾਂ ਦਿਓ ਜੀ, ਦੁਬਾਰਾ ਕਰੋ ਔਨ।
ਹੈ ये कारे नुमायां दिले खुद्दार करे है, तड़पे है मगर दर्द से इनकार करे है।
ਹਾਂਜੀ,
तकरीर से मुमकिन है न तहरीर से मुमकिन, तकरीर से मुमकिन है न तहरीर से मुमकिन, वो काम जो इंसान का किरदार करे है।
ਮੁਮਕਿਨ, ਕੀ ਬਾਤ! ਆਮੀਨ। ਡਾਕਟਰ ਸਾਹਿਬ, ਤੁਸੀਂ ਤਾਂ ਨਹੀਂ ਕੁਝ ਕਹਿਣਾ ਚਾਹੁੰਦੇ ਕਿ ਅਗਲੀ ਆਈਟਮ ਲਈਏ? ਡਾਕਟਰ ਨਿੱਜਰ ਹੈ, ਡਾਕਟਰ ਨਿੱਜਰ ਜੀ, ਜੀ ਜੀ, ਡਾਕਟਰ ਨਿੱਜਰ ਜੀ।
ਨਹੀਂ ਸਰ, ਇਸ ਤਰ੍ਹਾਂ ਕਿ ਕੋਈ ਨਾ ਕੋਈ ਕਹਿ ਦਿੰਦੇ ਅਸੀਂ ਵੀ। ਉਹ ਕਹਿੰਦੇ ਨਾ ਕਿ सितम सिखलाएगा रस्म वफा ऐसा नहीं होता, सनम दिखलाएंगे राह खुदा ऐसा नहीं होता।
ਜੀ ਜੀ, ਦਰਦ ਤਾਂ ਉਠਾ ਹੀ ਦਿਓ ਜੀ। ਜੀ,
गिनो सब हसरतें जो खून हुई तन के मक्तल में, मेरे कातिल हिसाबे खूं बहा ऐसे नहीं होता। ਸੋ ਆਹ ਜਿਹੜੀਆਂ ਅਸੀਂ ਕਹਿੰਦੇ ਨਾ ਬਲੱਡ ਮਨੀ, ਜਦੋਂ ਅਸੀਂ ਆਪਣੇ ਆਪਣੇ ਜਿਹੜੇ ਲੋਕਾਂ ਨਾਲ ਜੋ ਅਸੀਂ ਧੱਕਾ ਕੀਤਾ, ਜੋ ਧੱਕਾ ਹੋਇਆ ਹੈ, ਸੋ ਅਸੀਂ ਗਿਣਤੀ ਕਰ ਲੈਂਦੇ ਹਾਂ ਲਾਸ ਪੈਸਿਆਂ 'ਚ। ਉਹ ਇਸ ਤਰ੍ਹਾਂ ਨਹੀਂ ਹੁੰਦਾ, ਜਿਹੜੀ ਹਸ- ਹਸਰਤਾਂ ਜਾਂਦੀਆਂ, ਜਿਹੜੀਆਂ ਉਹਦੀ ਤਮੰਨਾਵਾਂ ਜਾਂਦੀਆਂ, ਉਹਦੀ ਵੀ ਗਿਣਤੀ ਹੋਣੀ ਚਾਹੀਦੀ ਹੈ।
Thank you. ਪ੍ਰਮਾਤਮਾ ਕਰੇ ਆਪਾਂ ਸਾਰੇ ਰਲ ਕੇ ਪੰਜਾਬੀਆਂ ਦੀਆਂ ਹਸਰਤਾਂ ਨੂੰ ਪੂਰੀਆਂ ਕਰੀਏ, ਜਿਹੜੇ ਨੁਕਸਾਨ ਹੋਏ ਉਹਨੂੰ ਪੂਰਾ ਕਰੀਏ। ਅੱਗੇ ਧਿਆਨ ਦਿਵਾਊ ਨੋਟਿਸ, ਸ਼੍ਰੀਮਤੀ ਸਰਬਜੀਤ ਕੌਰ। ਆ ਯੈਸ ਯੈਸ, ਲਓ ਜੀ ਤੁਸੀਂ ਅਸ਼ਵਨੀ ਜੀ, ਯ- ਅਸ਼ਵਨੀ ਜੀ ਜੀ
ਇੰਨਾ ਪਤਲਾ ਨਹੀਂ ਹੋ ਗਿਆ ਕਿ ਮੈਂ ਤੁਹਾਨੂੰ ਲੱਭਾਂ ਨਾ, ਤੁਹਾਡੀ ਨਜ਼ਰ ਇਨਾਇਤ ਆ ਕੇ ਮੈਂ ਜਿਸਲੇ ਸ਼ੁਰੂ ਹੋਇਆ ਸੀ ਹੱਥ ਖੜਾ ਕੀਤਾ।
ਤੁਸੀਂ
ਮਤਲਬ ਇਸ ਤਰੀਕੇ ਦਾ ਬੇਮਾਨਤਾ ਨਹੀਂ ਹੋਣਾ।
ਤੁਸੀਂ ਤੁਸੀਂ ਐਂ ਕਰੋ, ਤੁਸੀਂ ਦੋ ਮਿੰਟ ਦੀ ਥਾਂ ਤੇ ਚਾਰ ਮਿੰਟ ਬੋਲੋ।
ਹਾਂਜੀ,
ਤੁਸੀਂ ਦੋ ਮਿੰਟ ਦੀ ਥਾਂ ਤੇ ਚਾਰ ਮਿੰਟ ਬੋਲੋ।
ਧੰਨਵਾਦ। ਮੈਂ ਤਾਂ ਸ਼ੇਰ ਦਾ ਜਵਾਬ ਦੇ ਦਾਂ ਫਿਰ ਤੁਹਾਡੀ ਇਜਾਜ਼ਤ ਨਾਲ।
ਮਹਾਰਾਜ ਦਿਓ।
वतन की फिक्र कर नादां, मुसीबत आने वाली है, तेरी बर्बादियों के चर्चे हैं आसमानों में। ਸਪੀਕਰ ਸਾਹਿਬ, ਤੁਹਾਡੀ ਬੜੀ ਮਿਹਰਬਾਨੀ ਕਿ ਨਜ਼ਰ ਇਨਾਇਤ ਹੋਈ। ਮੈਂ ਗਾਣਾ ਗੁਨਗੁਨਾ ਰਿਹਾ ਸੀ ਕਿ ਕਿ ਆਖਿਰ ਐਸਾ ਕੀ ਹੋ ਗਿਆ ਕਿ ਤੁਹਾਡੀ ਨਜ਼ਰ ਮੇਰੇ ਤੇ ਪੈ ਨਹੀਂ ਰਹੀ। ਫਿਰ ਮੈਂ ਆਪਣੇ ਸਰੀਰ ਵੱਲ ਵੇਖ ਰਿਹਾ, ਮੈਂ ਇੰਨਾ ਪਤਲਾ ਤਾਂ ਨਹੀਂ ਹੋਇਆ, ਲੱਭ ਨਹੀਂ ਰਿਹਾ ਵਾਂ। ਤੇ ਤੁਸੀਂ ਵਿਪਕਸ਼ ਦੇ ਨੇਤਾ ਨੇ ਵਿਸ਼ੇ ਉਠਾਇਆ ਅਜੀਤ ਅਖਬਾਰ ਔਰ ਬਾਕੀ ਅਖਬਾਰਾਂ ਦੀ ਵਿਚਾਰਾਂ ਦੀ ਅਭਿਵਿਅਕਤੀ ਦਾ। Aam Aadmi Party ਦੇ ਦੇ ਸਰਕਾਰ ਹੈ ਔਰ ਆਪਾਂ ਹਮੇਸ਼ਾ ਇਹ ਗੱਲ ਤੁਸੀਂ ਤੁਹਾਡੇ ਦੁਆਰਾ ਜ਼ਿਆਦਾ ਬੋਲੀ ਜਾਂਦੀ ਸੀ ਕਿ ਬੋਲਣ ਦੀ ਆਜ਼ਾਦੀ ਦੇ ਉੱਤੇ ਜਿਹੜਾ ਜਿਹੜਾ ਨਾ ਪ੍ਰਤੀਬੰਧ ਨਹੀਂ ਹੋਣਾ ਚਾਹੀਦਾ। ਉਹ ਵਿਸ਼ੇ ਆ ਗਿਆ, ਤੁਸੀਂ ਦੱਸ ਵੀ ਦਿੱਤਾ ਕਿ ਅਸੀਂ ਐਂਟਰੀ ਦੇ ਦਿੱਤੀ, ਲੇਕਿਨ ਉਸ ਲੈਟਰ ਨੂੰ ਅਗਰ ਧਿਆਨ ਨਾਲ ਪੜ੍ਹੀਏ, ਬਲਜੀਤ ਜੀ ਨੂੰ ਇਹ ਲਿਖਣ ਦੇ ਲਿਖਣ ਲਈ ਮਜਬੂਰ ਹੋਏ ਨੇ। ਅੱਜ ਹਾਊਸ ਨੂੰ ਇਸ ਗੱਲ ਤੇ ਵਿਚਾਰ ਕਰਨਾ ਪਏਗਾ। ਉਹ ਇੱਕ ਇੱਕ ਪੇਪਰ ਦਾ ਸਵਾਲ ਨਹੀਂ ਹੈ। ਐਡਾ ਰਿਪਿਊਟਿਡ ਫੈਮਿਲੀ ਜਿਨ੍ਹਾਂ ਨੇ ਇੰਨੇ ਲੰਬੇ ਸਮੇਂ ਤੋਂ ਸੇਵਾ ਕੀਤੀ ਹੈ, ਉਹ ਕਹਿ ਰਹੇ ਨੇ ਕਿ ਮੈਨੂੰ ਪੁਲਿਸ ਆਫੀਸਰ ਜਿਹੜੇ ਆ ਫਾਲਸ ਕੇਸ 'ਚ ਫਸਾ ਸਕਦੇ ਨੇ ਔਰ ਮੈਨੂੰ ਧਮਕਾਇਆ ਜਾ ਰਿਹਾ, ਹਿਊਮੀਲੇਟ ਸ਼ਬਦ ਪ੍ਰਯੋਗ ਹੋਇਆ। ਇਸ ਕਰਕੇ ਤੁਹਾਡਾ ਧਿਆਨ ਇਸ ਗੱਲ ਵੱਲ ਜ਼ਰੂਰ ਜਾਣਾ ਚਾਹੀਦਾ ਔਰ ਤੁਸੀਂ ਸਾਰੇ ਇਸ ਗੱਲ ਦੀ ਮੈਂ ਮੈਂ ਇੱਕ ਧਿਆਨ ਲਿਆਣਾ ਸੀ। ਦੂਸਰੀ ਗੱਲ, ਜਿਹੜੇ ਕਾਰਡ ਕਟੋਰੇ ਆ, ਅਸੀਂ ਗਰੀਬਾਂ ਨੂੰ ਨਿਵਾਲਾ ਦੇਣ ਵਾਲੀ ਸਰਕਾਰ ਬਣੀ ਹੈ ਔਰ ਜਿਹੜੇ ਕਾਰਡ ਕਟੋਰੇ ਨੇ ਉਹ ਕਮਰਿਆਂ 'ਚ ਬਹਿ ਕੇ, ਏਸੀ 'ਚ ਬਹਿ ਕੇ ਕਟੋਰੇ ਨੇ। ਜੇ ਤੁਸੀਂ ਮੈਨੂੰ ਕਹੋ, ਮੈਂ ਆਪਣੀ ਹੀ ਵਿਧਾਨ ਸਭਾ, ਇਹਦਾ ਮਤਲਬ Punjab 'ਚ ਕੀ ਹੋਏਗਾ ਉਹ ਲੱਭ ਜਾਏਗਾ, ਆਪਣੀ ਹੀ ਵਿਧਾਨ ਸਭਾ ਦੇ ਇੱਕ ਇੱਕ ਕਮਰੇ 'ਚ ਰਹਿਣ ਵਾਲੇ ਚਾਰ ਚਾਰ ਜੀਆਂ ਦੇ ਫੋਟੋਗ੍ਰਾਫਰੀ ਉਹਨਾਂ ਦੇ ਦੇ ਪੇਸ਼ ਕਰ ਸਕਦਾ ਸਦਨ ਦੇ ਅੰਦਰ ਤੇ ਉਹਨਾਂ ਦੇ ਕਾਰਡ ਕਟੋਗੇ। ਮਤਲਬ ਮਾਪਦੰਡ ਕੀ ਹੈ, ਇਹਦੇ ਉੱਤੇ ਤੁਹਾਡਾ ਧਿਆਨ ਜਾਣਾ ਚਾਹੀਦਾ। ਧੰਨਵਾਦ।